ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ, ਤੁਹਾਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਛੱਬੀ ਚੱਲ ਰਿਹਾ, ਦੋ ਹਜ਼ਾਰ ਪੱਚੀ ਨਿਕਲ ਚੁੱਕਿਆ ਤੇ ਆਪਾਂ ਨੂੰ ਆਪਣੀ IRS ਭਰਨੀ ਪਵੇਗੀ। ਹੁਣ ਦੋ ਹਜ਼ਾਰ ਪੱਚੀ ਦੀ ਭਰਨੀ ਹੋਵੇਗੀ ਤੇ ਉਹਦੇ ਲਈ ਅਪ੍ਰੈਲ ਤੋਂ ਸਟਾਰਟ ਹੋਵੇਗਾ ਤੇ ਜੂਨ ਤੱਕ ਲਾਸਟ ਡੇਟਾਂ ਹੋਣਗੀਆਂ। ਬਹੁਤ ਭਰਾ ਇਹਨੂੰ ਸੀਰੀਅਸ ਨਹੀਂ ਲੈਂਦੇ ਹੈਗੇ, ਖਾਸ ਕਰਕੇ ਉਹ ਜਿਹੜੇ ਬਾਹਰ ਹੋਰ ਕੰਟਰੀਆਂ ਦੇ ਵਿੱਚ ਕੰਮ ਕਰਦੇ ਆ ਤੇ ਉਹ ਇਹਨੂੰ ਜ਼ਰੂਰੀ ਨਹੀਂ ਸਮਝਦੇ ਭਰਨਾ। ਸੋ ਜੋ ਕਿ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਹੁਣ ਸਖਤਾਈਆਂ ਵੀ ਦਿਨ ਪਰ ਦਿਨ ਵੱਧਦੀਆਂ ਜਾ ਰਹੀਆਂ, ਸੋ ਤੁਸੀਂ ਇਹ ਅਣਗਹਿਲੀਆਂ ਨਾ ਕਰਿਓ। ਵੀਡੀਓ ਬਣਾਉਣ ਦੇ ਇਹੀ ਮਕਸਦ ਆ ਕਿ ਤੁਸੀਂ ਆਪਣੀ IRS time ਸਿਰ ਭਰ ਲਿਓ ਤੇ ਕਿਸ ਤਰ੍ਹਾਂ ਭਰਨੀ ਆ, ਆਪਾਂ ਉਹਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ, ਅੱਜ ਐਕਸਪਲੇਨ ਕਰਾਂਗੇ। ਤੇ ਉਸ ਤੋਂ ਬਾਅਦ ਇੱਕ ਹੋਰ ਨਿਊਜ਼ ਆ ਰਹੀ ਆ ਲਾਇਸੈਂਸ ਨੂੰ ਲੈ ਕੇ, ਨਿਯਮ ਚੇਂਜ ਹੋਣ ਲੱਗਿਆ, ਫਿਰ ਤੋਂ ਇਹ ਨਿਊਜ਼ ਆਈ ਹੋਈ ਆ ਤੇ ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਆ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਬਹੁਤ ਭਰਾਵਾਂ ਦਾ ਸਵਾਲ ਵੀ ਸੀਗਾ, ਕਮੈਂਟ ਵੀ ਸੀਗੇ ਤੇ ਖੁਦ ਭਰਾਵਾਂ ਨਾਲ ਇਹ ਚੀਜ਼ਾਂ ਹੋਈਆਂ ਤੇ ਉਹਨਾਂ ਨੇ ਕਿਹਾ ਸੀਗਾ ਕਿ ਇਸ ਦੇ ਬਾਰੇ ਕੁਝ ਦੱਸਿਓ ਜਰੂਰ। ਸੋ ਤੁਹਾਡੇ ਲਈ ਸਭ ਤੋਂ ਪਹਿਲੀ ਜ਼ਰੂਰਤ ਹੈ ਇਹ ਆ ਕਿ ਹਰ ਇੱਕ ਬੰਦੇ ਦੇ ਲਈ IRS ਕਲੀਅਰ ਕਰਨੀ ਜ਼ਰੂਰੀ ਹੁੰਦੀ ਆ, ਜੋ ਕਿ ਇਹ ਜ਼ਰੂਰੀ ਆ ਤੁਹਾਡੇ ਲਈ ਡਾਕੂਮੈਂਟ, ਤੁਹਾਡੇ ਕਿਸੇ ਹੋਰ ਡਾਕੂਮੈਂਟ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਕਾਰਡ ਨੂੰ ਲੈ ਕੇ, ਕਿਸੇ ਹੋਰ ਵੀ ਚੀਜ਼ ਦੇ ਲਈ। ਸੋ ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਕਿ ਤੁਸੀਂ ਆਪਣੀ IRS ਭਰਦੇ ਰਹੋ ਹਰੇਕ ਸਾਲ, ਇਹ ਜ਼ਰੂਰੀ ਹੀ ਆ ਭਰਨੀ। ਬਹੁਤ ਲੋਕ ਇਹਨੂੰ ਸੀਰੀਅਸ ਨਹੀਂ ਲੈਂਦੇ, ਜਦ ਕਿ ਇਹ ਇੱਕ ਸੀਰੀਅਸ ਮੁੱਦਾ। ਬਹੁਤ ਲੋਕ ਬਾਹਰ ਬੈਠੇ ਆ, ਕੰਮਾਂ ਕਾਰਾਂ ਦੇ ਆਪਣੇ ਇਸ ਕੰਟਰੀ ਦੇ ਵਿੱਚ ਹੁੰਦੇ ਨਹੀਂ, ਪੁਰਤਗਾਲ ਦੇ ਵਿੱਚ, ਸੋ ਉਹਨਾਂ ਨੂੰ ਤਕਰੀਬਨ ਤਕਰੀਬਨ ਪਤਾ ਵੀ ਨਹੀਂ ਹੁੰਦਾ ਕਿ ਆਈ IRS ਕੀ ਆ ਤੇ ਇਹ ਕਦੋਂ ਭਰਨੀ ਆ, ਕਦੋਂ ਇਹਦੀ ਲਾਸਟ ਡੇਟ ਆ। ਸੋ ਤਾਂ ਹੀ ਇਹ ਵੀਡੀਓ ਤੁਹਾਡੇ ਲਈ ਪਹਿਲਾਂ ਤੋਂ ਹੀ ਲੈ ਕੇ ਆ ਗਿਆ ਦੋ ਮਹੀਨੇ ਕਿ IRS ਅਪ੍ਰੈਲ ਦੇ ਵਿੱਚ ਭਰਨੀ ਸਟਾਰਟ ਹੋ ਜਾਣੀ ਤੇ ਜੂਨ ਤੱਕ, ਤੀਹ ਜੂਨ ਤੱਕ ਇਹਦੀ ਲਾਸਟ ਡੇਟ ਹੋਵੇਗੀ। ਔਰ ਇਹ ਭਰਨੀ ਕਿਸ ਤਰ੍ਹਾਂ, ਤੇ ਬਹੁਤ ਲੋਕ ਤੇ ਇਹਨੂੰ ਆਪਣੇ ਆਪ ਵੀ ਭਰ ਲੈਂਦੇ ਆ, ਪਰ ਮੈਂ ਤੁਹਾਨੂੰ ਰეკਮੈਂਡ ਕਰੂੰਗਾ ਕਿਸੇ ਵੀ ਆਪਣੇ ਵਕੀਲ ਦੇ ਕੋਲ, ਕੋਈ ਲਾਇਰ ਕੋਲ, ਕੋਈ ਕੌਂਤਾਫਲਿਸਤਾ ਦੇ ਕੋਲ, ਉਸੇ ਦੇ ਕੋਲ ਹੀ ਭਰਵਾਇਓ, ਕਿਉਂਕਿ ਦਸ ਜਾਂ ਪੰਦਰਾਂ ਯੂਰੋ ਦਾ ਕੰਮ ਹੁੰਦਾ। ਐਵੇਂ ਨਾ ਤੁਸੀਂ ਕੁਝ ਵੀ ਉੱਪਰ ਥੱਲੇ ਕਰ ਲਿਓ ਤੇ ਜਿਹਦੇ ਕਰਕੇ ਤੁਹਾਨੂੰ ਕੋਈ ਪ੍ਰੋਬਲਮ ਆ ਸਕੇ। ਸੋ ਇਹ ਕੇਸ ਦੇ ਵਿੱਚ ਬਹੁਤ ਲੋਕ ਇਦਾਂ ਦੇ ਹੁੰਦੇ ਆ ਕਿ ਜਿਹੜੇ ਖੁਦ ਪੰਗੇ ਲੈਂਦੇ ਆ, ਖੁਦ ਆਪ ਆਪ ਕਰਦੇ ਆ ਤੇ ਉਹਨਾਂ ਨੂੰ ਕੁਝ ਪਤਾ ਨਹੀਂ ਲੱਗਦਾ, ਬਾਅਦ ਦੇ ਵਿੱਚ ਕੁਝ ਨਾ ਕੁਝ ਇਸ ਤਰ੍ਹਾਂ ਦਾ ਹੋ ਜਾਂਦਾ ਕਿ ਉਹਨਾਂ ਨੂੰ ਵੱਡੇ ਵੱਡੇ ਮੂਲ ਤੇ ਆਉਂਦੇ ਆ। ਸੋ ਤੁਸੀਂ ਇਹ ਗਲਤੀਆਂ ਨਾ ਕਰਿਓ ਮੇਰਾ ਵੀਰ। ਪਰ ਭਰ ਹੁੰਦੀ ਹੈ, ਬਹੁਤ ਲੋਕ ਆਪ ਵੀ ਭਰਦੇ ਆ, ਪਰ ਮੈਂ ਕਹੂੰਗਾ, ਤੁਹਾਨੂੰ ਰეკਮੈਂਡ ਕਰੂੰਗਾ ਕਿ ਦਸ ਜਾਂ ਪੰਦਰਾਂ ਯੂਰੋ ਲੈਂਦੇ ਆ, ਕੋਈ ਵੀ ਕੌਂਤਾਬਲਿਸਤਾ ਦੇ ਕੋਲ ਚਲੇ ਜਾਓ, ਉਹ ਈਜ਼ੀਲੀ ਤੁਹਾਡੇ ਭਰ ਦਿੰਦੇ ਆ ਤੇ ਉਹਦੇ ਨਾਲ ਤੁਹਾਨੂੰ ਬੈਨੀਫਿਟ ਬਹੁਤ ਜ਼ਿਆਦਾ ਹੋਣਗੇ, ਨਾ ਕਿ ਤੁਸੀਂ ਕੁਝ ਆਪ ਪੰਗੇ ਲਓ ਤੇ ਆਪਣੀ ਵਜ੍ਹਾ ਤੋਂ ਇਹ ਚੀਜ਼ਾਂ ਖਰਾਬ ਕਰ ਲਓ। ਸੋ ਇਹਦੇ ਨਾਲ ਕੀ ਹੋਏਗਾ, ਤੁਸੀਂ ਕੁਝ ਵੀ ਕੱਲ੍ਹ ਨੂੰ ਕੇਸ ਅਪਲਾਈ ਕਰਨਾ ਜਾਂ ਤੁਹਾਡੇ ਜਿਹਨਾਂ ਦੇ ਕੰਟਰੀ ਆਊਟ ਆਇਆ ਹੋਇਆ ਜਾਂ ਕੁਝ ਹੋਰ ਪ੍ਰੋਬਲਮ ਚੱਲਦੀਆਂ ਪਈਆਂ, ਇਹ ਚੀਜ਼ਾਂ ਸਾਰੇ ਜਦੋਂ ਫਾਈਲ ਤਿਆਰ ਹੁੰਦੀ ਆ ਉਹਦੇ ਵਿੱਚ ਵੀ ਇਹ IRS ਤੁਹਾਡੀ ਲੱਗਦੀ ਆ। ਸੋ ਇਹਦੇ ਕਰਕੇ IRS ਨੂੰ ਐਵੇਂ ਸੀਰੀਅਸ ਲਿਆ ਕਰੋ, ਐਵੇਂ ਨਾ ਸੋਚਿਆ ਕਰੋ IRS ਕੋਈ ਚੱਕਰ ਨਹੀਂ ਹੈਗਾ, ਇਹਦਾ ਕੋਈ ਲੈਣਾ ਦੇਣਾ ਨਹੀਂ ਹੈ। ਸੋ ਦਿਨ ਪਰ ਦਿਨ ਸਖਤਾਈਆਂ ਤੁਹਾਨੂੰ ਪਤਾ ਕਿ ਪੁਰਤਗਾਲ ਦੇ ਵਿੱਚ ਵੱਧਦੀਆਂ ਜਾਂਦੀਆਂ, ਸੋ IRS ਨੂੰ ਹੁਣ ਸੀਰੀਅਸ ਲੈਣਾ ਸਿੱਖ ਲਓ। ਬਹੁਤ ਭਰਾ ਇਹ ਸੀਨ ਵੀ ਚੱਲਦਾ ਪਿਆ ਕਿ ਅਗਰ ਤੁਸੀਂ ਕਿਸੇ ਏਜੰਟ ਦੇ ਕੋਲ ਜਾਂਦੇ ਆ, ਬਹੁਤ ਇਸ ਤਰ੍ਹਾਂ ਦੀਆਂ ਵਾਰਦਾਤਾਂ ਲਾਸਟ ਟਾਈਮ ਵੀ ਹੋਈਆਂ, ਦੋ ਹਜ਼ਾਰ ਪੱਚੀ ਦੇ ਵਿੱਚ ਵੀ ਬਹੁਤ ਲੋਕਾਂ ਨੇ ਅਪਰੋਚ ਕੀਤੀ ਬਹੁਤ ਬੰਦਿਆਂ ਤੱਕ ਕਿ ਅਸੀਂ ਤੈਨੂੰ ਪੰਜ ਸੌ ਜ਼ੀਰੋ ਦਵਾ ਦਿੰਦੇ ਆ, ਫਾਈਨਾਂਸ ਵਾਲੇ ਤੁਹਾਨੂੰ ਪੰਜ ਸੌ ਜ਼ੀਰੋ ਦੇਣਗੇ, ਪਰ ਉਹਦੇ ਵਿੱਚੋਂ ਦੋ ਸੌ ਅਸੀਂ ਰੱਖਾਂਗੇ, ਤਿੰਨ ਸੌ ਤੁਸੀਂ ਲਓਗੇ ਔਰ IRS ਅਸੀਂ ਭਰਾਂਗੇ, ਆਪਣੇ ਤਰੀਕੇ ਦੇ ਨਾਲ ਭਰਾਂਗੇ, ਕਿਸ ਤਰ੍ਹਾਂ ਭਰਨੀ, ਕਿਸ ਤਰ੍ਹਾਂ ਨਹੀਂ ਭਰਨੀ। ਸੋ ਭਰਾ ਨੇ ਇਹ ਚੀਜ਼ ਸਪੈਸ਼ਲ ਪੁੱਛੀ ਸੀ ਮੇਰੇ ਤੋਂ, ਤਾਂ ਮੈਂ ਇਹ ਸ਼ੇਅਰ ਕਰਨ ਲੱਗਾ ਤੁਹਾਡੇ ਨਾਲ ਕਿ ਦੇਖੋ, ਇਹਦੇ ਬਾਰੇ ਤੁਸੀਂ ਜਾਣੋ ਜਾਂ ਤੁਹਾਡਾ ਉਹ ਬੰਦਾ ਜਾਣੇ ਜਿਹੜਾ ਤੁਹਾਨੂੰ ਇਸ ਤਰ੍ਹਾਂ ਦੀ ਕੰਮ ਕਰਵਾ ਕੇ ਤੁਹਾਨੂੰ ਪੈਸੇ ਦਵਾ ਰਿਹਾ। ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਵਾਂ ਕਿ ਸਰਕਾਰਾਂ ਤੇ ਇੰਨਾ ਕੋਈ ਵੀ ਫੁੱਦੂ ਨਹੀਂ ਬੈਠਾ ਇੱਥੇ ਕਿ ਤੁਹਾਨੂੰ ਫ੍ਰੀ ਦੇ ਵਿੱਚ ਪੈਸੇ ਵੰਡੇਗਾ। ਬਹੁਤ ਕੁਝ ਹੁੰਦਾ ਇੱਥੇ, ਮੂਲ ਤੇ ਵੀ ਲੋਕਾਂ ਦੇ ਮਾਫ ਕਰਵਾਉਂਦੇ ਆ, ਸਾਰਾ ਕੁਝ ਹੁੰਦਾ, ਪਰ ਇਹਦੇ ਨਤੀਜੇ ਅੱਗੇ ਜਦੋਂ ਤੁਸੀਂ ਨੈਸ਼ਨਲਿਟੀ ਅਪਲਾਈ ਕਰਨੀ ਆ, ਇਹਦੇ ਨਤੀਜੇ ਉਹਦੇ ਉੱਪਰ ਭਾਰੀ ਨਹੀਂ ਪੈਣਗੇ, ਇਸ ਚੀਜ਼ ਦੀ ਗਾਰੰਟੀ ਕੌਣ ਲਵੇਗਾ? ਸੋ ਮੈਂ ਇਹੀ ਕਹੂੰਗਾ ਕਿ ਹਮੇਸ਼ਾ ਹੀ ਜਿਹੜੇ ਦੋ ਨੰਬਰੀ ਕੰਮ ਹੁੰਦੇ ਉਹਨਾਂ ਦੇ ਨਤੀਜੇ ਅੱਗੇ ਜਾ ਕੇ ਗਲਤ ਹੀ ਹੁੰਦੇ ਆ। ਬਾਕੀ ਤੁਹਾਡੀ ਲਾਈਫ ਆ, ਤੁਹਾਡੇ ਕੰਮ ਆ, ਤੁਹਾਡਾ ਕੋਈ ਅਗਰ ਭਰੋਸੇਮੰਦ ਬੰਦਾ ਹੈਗਾ ਕਿ ਹਾਂ ਇਹ ਚੀਜ਼ ਕਰਵਾ ਰਿਹਾ ਤਾਂ ਤੁਹਾਨੂੰ ਕਰ ਲੈਣੀ ਚਾਹੀਦੀ ਆ। ਇਹਦੇ ਵਿੱਚ ਮੈਂ ਤੁਹਾਨੂੰ ਕਿਸੇ ਨੂੰ ਕੋਈ ਵੀ ਐਡਵਾਈਸ ਨਹੀਂ ਦਊਂਗਾ, ਨਾ ਹੀ ਮੈਂ ਇਹ ਸਲਾਹ ਦਊਂਗਾ ਕਿ ਹਾਂਜੀ ਇਸ ਤਰ੍ਹਾਂ ਕਰੋ, ਤੁਸੀਂ ਪੈਸੇ ਲਓ ਉਹਨਾਂ ਤੋਂ, ਕਿਉਂਕਿ ਬਹੁਤ ਲੋਕਾਂ ਤੱਕ ਇਹ ਅਪਰੋਚ ਹੋਈ ਸੀ, ਬਹੁਤ ਲੋਕਾਂ ਨੇ ਮੈਨੂੰ ਪੁੱਛਿਆ ਕਿ ਅਸੀਂ ਕਰ ਸਕਦੇ ਹਾਂ ਜਾਂ ਨਹੀਂ। ਸੋ ਇਹਦੇ ਬਾਰੇ ਮੈਂ ਕੋਈ ਵੀ ਕਮੈਂਟ ਨਹੀਂ ਕਰੂੰਗਾ ਤੇ ਨਾ ਹੀ ਤੁਹਾਨੂੰ ਕੋਈ ਰਾਹ ਦਊਂਗਾ। ਅਗਰ ਕਰਨਾ ਤਾਂ ਜੈਨੂਅਨ ਕੰਮ ਕਰੋ, ਕੌਂਤਾਫਲਿਸਤਾ ਦੇ ਕੋਲ ਜੋ ਕਰਨਾ ਹੁੰਦਾ ਉਹਨੇ ਕਰਨਾ ਹੁੰਦਾ, ਸੋ ਉਹਦੇ ਕੋਲ ਜਾ ਕੇ ਆਪਣੇ ਦਸ ਜਾਂ ਪੰਦਰਾਂ ਜ਼ੀਰੋ ਲਾ ਕੇ ਹੀ ਦਿਓ, ਨਾ ਕਿ ਤੁਹਾਨੂੰ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਆਵੇ ਮੂਲ ਤੇ ਆਉਣ, ਕਿਉਂਕਿ ਹੁਣ ਸਰਕਾਰ ਇਸ ਚੀਜ਼ ਨੂੰ ਬਰੀਕੀ ਦੇ ਨਾਲ ਛਾਣ ਰਹੀ ਆ। ਤੁਹਾਨੂੰ ਭਲੀ ਭਾਂਤ ਪਤਾ ਹੀ ਆ ਸਾਰਾ ਕੁਝ ਕਿ ਪੁਰਤਗਾਲ ਦੇ ਵਿੱਚ ਇਸ ਟਾਈਮ ਦੇ ਉੱਪਰ ਕੀ ਕੁਝ ਹੋ ਰਿਹਾ, ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਵੀ ਨਹੀਂ ਆ। ਔਰ ਲਾਇਸੈਂਸ ਨੂੰ ਦੇਖ ਲਓ, ਨਿਯਮ ਚੇਂਜ ਹੋ ਰਹੇ ਆ। ਹਾਲਾਂਕਿ ਆਪਣੇ ਹੋਮ ਕੰਟਰੀ ਦੇ ਜਿਹੜੇ ਲਾਇਸੈਂਸ ਹੁੰਦੇ ਆ ਉਹਨਾਂ ਦੀ ਐਨਓਸੀ ਲਾ ਕੇ ਆਪਾਂ ਨੇ ਈਜ਼ੀਲੀ ਚੇਂਜ ਹੋ ਜਾਂਦਾ ਆਪਣਾ ਲਾਇਸੈਂਸ, ਕਿ ਕਿਤੇ ਵੀ ਆਪਾਂ ਕਿਸੇ ਆਈਐਮਟੀ ਜਾ ਕੇ ਆਪਣਾ ਚੇਂਜ ਕਰਵਾ ਸਕਦੇ ਆ ਅਪਾਇੰਟਮੈਂਟ ਚੱਕ ਕੇ। ਪਰ ਇਹਦੇ ਵਿੱਚ ਹਜੇ ਇਹ ਤਾਂ ਨਹੀਂ ਆ ਕਿ ਇਹ ਰੂਲ ਚੇਂਜ ਹੋ ਗਿਆ ਆਪਾਂ ਨਹੀਂ ਕਰਵਾ ਸਕਦੇ, ਕਿਉਂਕਿ ਮੋਸਟਲੀ ਹੋਰ ਕਿਸੇ ਕੰਟਰੀ ਦੇ ਵਿੱਚ ਇਹ ਸੁਵਿਧਾ ਨਹੀਂ ਆ ਕਿ ਜਿਹੜਾ ਉੱਥੋਂ ਦਾ ਬੰਦਾ ਉਹਦੇ ਕੋਲ ਟੀਆਰਸੀ ਕਾਰਡ ਉਹਦੀ ਹੋਮ ਕੰਟਰੀ ਦਾ ਉਹ ਚੇਂਜ ਹੋ ਜਾਂਦਾ। ਸੋ ਇਹ ਸਿਰਫ ਸਿਰਫ ਪੁਰਤਗਾਲ ਹੀ ਇਕਲੌਤੀ ਇੱਦਾਂ ਦੀ ਕੰਟਰੀ ਹੈ ਜਿਹਦੇ ਵਿੱਚ ਆਪਣੇ ਲਾਇਸੈਂਸ ਚੇਂਜ ਹੋ ਜਾਂਦੇ ਆ। ਸੋ ਜਿਹਨੇ ਭਰਾਵਾਂ ਨੇ ਹਲੇ ਤੱਕ ਕਰਵਾਏ ਨਹੀਂ, ਕਰਵਾ ਲਓ। ਇਹ ਨਾ ਹੋਵੇ ਕਿ ਕੋਈ ਇਦਾਂ ਦਾ ਲਾ ਨਵਾਂ ਆ ਜਾਵੇ ਕਿ ਆਪਣੇ ਲਾਇਸੈਂਸ ਹੀ ਚੇਂਜ ਹੋਣੇ ਬੰਦ ਹੋ ਜਾਣ, ਪਰ ਮੈਂ ਚਾਹੁੰਦਾ ਕਿ ਰੱਬ ਕਰੇ ਇਦਾਂ ਦਾ ਨਾ ਹੋਵੇ। ਪਰ ਜਿਸ ਤਰ੍ਹਾਂ ਆਏ ਦਿਨ ਇੱਕ ਨਿਊਜ਼ ਆ ਜਾਂਦੀ ਹੈ ਕਿ ਲਾਇਸੈਂਸ ਚੇਂਜ ਕਰਨੇ ਆ ਜੀ, ਇਹਨਾਂ ਦੀ ਨਿਯਮ ਆ ਜਿਹੜੇ ਉਹ ਚੇਂਜ ਕਰਨ ਲੱਗੇ ਆ ਜਾਂ ਕੁਝ ਹੋਣ ਲੱਗਿਆ। ਸੋ ਖਬਰ ਜਦੋਂ ਪੜ੍ਹੀ ਦੀ ਆ, ਸੁੱਖ ਦਾ ਸਾਹ ਮਿਲਦਾ ਹੁੰਦਾ ਕਿ ਇਸ ਤਰ੍ਹਾਂ ਦੀ ਹਲੇ ਤੱਕ ਕੁਝ ਇਹਨਾਂ ਨੇ ਸ਼ੋਅ ਨਹੀਂ ਕੀਤਾ ਕਿ ਇਹ ਜਿਹੜੇ ਹੋਮ ਕੰਟਰੀ ਵਾਲੇ ਲਾਇਸੈਂਸ ਚੇਂਜ ਹੋਣੇ ਬੰਦ ਕਰਨੇ ਆ। ਤੁਹਾਡੇ ਲਈ ਇੱਕ ਰਸਤਾ ਹੈ ਕਿ ਤੁਹਾਨੂੰ ਹਜੇ ਤੱਕ ਨਹੀਂ ਚੇਂਜ ਕੀਤੇ, ਤੁਹਾਡੇ ਟੀਆਰਸੀ ਕਾਰਡ ਤੁਸੀਂ ਰਿਸੀਵ ਕਰ ਲਿਆ, ਤਾਂ ਜਲਦੀ ਆਪਣੀ ਹੋਮ ਕੰਟਰੀ ਦੇ ਲਾਇਸੈਂਸ ਅਗਰ ਚੇਂਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਜਲਦੀ, ਨਾ ਕਿ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਆਵੇ, ਕਿਉਂਕਿ ਸਭ ਨੂੰ ਪਤਾ ਹੀ ਹੈ, ਦੱਸਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਕਿ ਹੁਣ ਪੁਰਤਗਾਲ ਪਹਿਲਾਂ ਜੈਸਾ ਨਹੀਂ ਰਿਹਾ। ਪਹਿਲਾਂ ਹੁੰਦਾ ਸੀਗਾ ਅੱਜ ਤੋਂ ਪੰਜ ਸਾਲ ਸਾਰਿਆਂ ਨੂੰ ਪਤਾ ਕੀ ਕੁਝ ਹੁੰਦਾ ਸੀ, ਕੋਈ ਇੱਥੇ ਕੁਝ ਕਿਸੇ ਨੂੰ ਪੁੱਛਦਾ ਨਹੀਂ ਸੀ ਹੁੰਦਾ, ਨਾਰਮਲ ਸਾਰੇ ਬੁੱਲੇ ਵੜਦੇ ਸੀ, ਨਜ਼ਾਰੇ ਲੈਂਦੇ ਸੀਗੇ, ਨਾ ਕੋਈ ਇੰਨੀ ਫਾਰਮੈਲਿਟੀ ਹੁੰਦੀ ਸੀਗੀ। ਪਰ ਅੱਜ ਦੇ ਟਾਈਮ ਦੇ ਵਿੱਚ ਆਈਮਾ ਨੇ ਜੋ ਕਾਰਨਾਮਾ ਕੀਤਾ, ਸੂਈ ਦੇ ਨੱਕਿਆਂ 'ਚ ਨੂੰ ਤੁਹਾਨੂੰ ਕਢਾ ਕੱਢ ਕੱਢ ਕੇ ਤੁਹਾਡੇ ਡਾਕੂਮੈਂਟ ਪੇਪਰ ਦਿੱਤੇ ਆ ਤੁਹਾਨੂੰ, ਤੇ ਹਜ਼ਾਰਾਂ ਹੀ ਬੰਦਿਆਂ ਨੂੰ ਸਾਈਡ ਤੇ ਕਰਕੇ ਰੱਖਿਆ ਹੋਇਆ ਜਿਨ੍ਹਾਂ ਨੂੰ ਕੰਟਰੀ ਆਊਟ ਦਿੱਤਾ ਹੋਇਆ, ਐਸ I S ਦੇ ਫਾਲ ਤੇ ਆਇਆ ਹੋਇਆ।
ਹਰ ਇੱਕ ਡਾਕੂਮੈਂਟ ਤੁਹਾਡਾ ਬਰੀਕੀ ਦੇ ਨਾਲ ਚੈੱਕ ਕੀਤਾ ਜਾਂਦਾ, ਕਿਹੜੀ ਕੰਪਨੀ ਤੋਂ ਟੈਕਸ ਪੈ ਰਿਹਾ, ਬਲੈਕ ਲਿਸਟਡ ਤਾਂ ਨਹੀਂ ਕੰਪਨੀ। ਸੋ ਐਸੇ ਕਰਕੇ ਮੈਂ ਤੁਹਾਨੂੰ ਅਗਾਹ ਕਰ ਰਿਹਾ ਕਿ ਜੋ ਕੰਮ ਕਰਨੇ ਆਪਣੇ ਜਲਦੀ ਜਲਦੀ ਕਰ ਲਓ, ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਫਿਰ ਤੁਸੀਂ ਪਛਤਾਓ ਜੀ ਇਹ ਹੋ ਗਿਆ ਜੀ ਉਹ ਹੋ ਗਿਆ। ਪਰ ਫਿਲਹਾਲ ਹਲੇ ਜਿਹੜੇ ਇਹ ਨਿਯਮ ਚੇਂਜ ਹੋਣ ਦੀ ਨਿਊਜ਼ ਆਈ ਹੈ, ਇਹਦੇ ਵਿੱਚ ਇਹ ਮੈਂਸ਼ਨ ਨਹੀਂ ਹੈਗਾ ਕਿ ਐਦਾਂ ਹੋਵੇਗਾ ਕਿ ਤੁਹਾਡੇ ਕਾਰਡ ਨਹੀਂ ਚੇਂਜ ਹੋਣਗੇ, ਤੁਹਾਡੇ ਜਿਹੜੇ ਲਾਇਸੈਂਸ ਆ ਇਹ ਆਪਣੀ ਤੁਹਾਡੀ ਹੋਮ ਕੰਟਰੀ ਦੇ। ਪਰ ਹੋ ਸਕਦਾ, ਮੈਂ ਇਹ ਗੱਲ ਕਹਿ ਰਿਹਾ ਕਿ ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਪਏ ਪੁਰਤਗਾਲ ਦੇ, ਔਰ ਤੁਹਾਨੂੰ ਪਤਾ ਹੀ ਆ ਕਿ ਹੁਣ ਜਿਹੜੀਆਂ ਚੋਣਾਂ ਹੋ ਕੇ ਹਟੀਆਂ, ਹਲੇ ਇਹ ਸੈਕੰਡ ਰਾਊਂਡ ਦੇ ਵਿੱਚ ਪਹੁੰਚ ਗਿਆ, ਤੋ ਉਹ ਹੋਣਗੀਆਂ ਹੁਣ ਫਰਵਰੀ ਦੇ ਵਿੱਚ। ਅਗਰ ਇਹ ਅੱਜ ਇਹਨਾਂ ਦਾ ਰਿਜ਼ਲਟ ਆ ਜਾਂਦਾ ਅਠਾਰਾਂ ਜਨਵਰੀ ਨੂੰ ਹੀ, ਫਿਰ ਜਲਦੀ ਹੀ ਤੁਹਾਨੂੰ ਪਤਾ ਨੈਸ਼ਨੈਲਿਟੀ ਦੇ ਉੱਪਰ ਚਰਚਾ ਹੋਣੀ ਸੀਗੀ ਔਰ ਸਰਕਾਰ ਨੇ ਸਾਫ਼-ਸਾਫ਼ ਕਿਹਾ ਕਿ ਸਾਡਾ ਪ੍ਰਾਇਓਰਟੀ ਤੇ ਮੁੱਦਾ ਉਹੀ ਆ, ਪਹਿਲਾਂ ਅਸੀਂ ਉਹਨੂੰ ਹੱਲ ਕਰਨਾ ਤੇ ਉਹਨੂੰ ਲਾਗੂ ਹੀ ਕਰਵਾਉਣਾ, ਜੋ ਮਰਜ਼ੀ ਹੋ ਜਾਵੇ। ਸੋ ਸਰਕਾਰ ਦੀ ਨੀਅਤ ਸਾਫ਼ ਆ ਕਿ ਇਮੀਗ੍ਰੇਸ਼ਨ ਦੇ ਜੋ ਵੀ ਮੁੱਦੇ ਹੋਣਗੇ, ਜੋ ਵੀ ਕਾਰਵਾਈਆਂ ਹੋਣਗੀਆਂ, ਜੋ ਵੀ ਨਵੇਂ ਲਾਅ ਹੋਣਗੇ, ਅਸੀਂ ਉਹ ਕਰਨੇ ਹੀ ਕਰਨੇ ਆ। ਸੋ ਐਸੇ ਲਈ ਮੈਂ ਤੁਹਾਨੂੰ ਕਹਿ ਰਿਹਾ ਕਿ ਜੋ ਕਰ ਹੁੰਦਾ ਹੁਣ ਹੁਣ ਕਰ ਲਓ, ਫਿਰ ਉਸ ਤੋਂ ਬਾਅਦ ਦਿਨ ਪਰ ਦਿਨ ਸਖਤੀ ਹੁੰਦੀ ਜਾ ਰਹੀ ਆ। ਬਾਕੀ ਤੁਸੀਂ ਸਾਰੇ ਆਪ ਜਾਣੀ ਜਾਣ ਆ। ਬਾਕੀ ਇਹਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਇਆ ਜਾਂ ਕੁਝ ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਆਪਣੀ ਰਾਏ ਹੋਈ ਤਾਂ ਜਰੂਰ ਕਮੈਂਟ ਕਰਕੇ ਦੱਸਿਓ ਤੁਹਾਡਾ ਕੀ ਵਿਚਾਰ ਆ ਇਸ ਦੇ ਬਾਰੇ ਔਰ ਤੁਹਾਡੇ ਆਸ-ਪਾਸ ਕੀ ਕੁਝ ਹੋ ਰਿਹਾ, ਉਹ ਸਾਰਾ ਕੁਝ ਜਰੂਰ ਦੱਸਿਆ ਕਰੋ ਤਾਂ ਕਿ ਲੋਕਾਂ ਨੂੰ ਇੱਕ ਦੂਜੇ ਦੀ ਹੈਲਪ ਮਿਲ ਸਕੇ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੂੰ ਮਿਲ ਸਕੇ। ਬਾਕੀ ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰਿਓ, ਸ਼ੇਅਰ ਕਰਿਓ, ਹਰ ਇੱਕ ਇਨਸਾਨ ਤੱਕ ਪਹੁੰਚਣੀ ਚਾਹੀਦੀ ਆ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਗਰ ਹਜੇ ਤੱਕ ਤੁਸੀਂ ਨਹੀਂ ਕੀਤਾ, ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। Thank you.